ਜਿਹੜੀ ਮੀਟਿੰਗ ਕੀਤੀ ਆ ਉਸ ਕੀ ਮਕਸਦ ਸੀ ਮਕਸਦ ਇਹ ਆ ਜੀ ਵੀ ਜੋ ਸਾਡੀ ਆਰਤੀ ਐਸੋਸੀਏਸ਼ਨ ਪੰਜਾਬ ਦੀ ਹੰਗਾਮੀ ਮੀਟਿੰਗ ਹੋਈ ਸੀ ਪਰਸੋਂ ਵੀ ਹੋਈ ਆ ਉਹਦੇ ਵਿੱਚ ਫੈਸਲਾ ਲਿਆ ਗਿਆ ਕਿ ਜਿੰਨਾ ਚਿਰ ਸਰਕਾਰ ਚਾਹੇ ਸੈਂਟਰ ਆ ਚਾਹੇ ਪੰਜਾਬ ਆ ਜਿੰਨਾ ਚਿਰ ਆਰਤੀਆਂ ਦੀਆਂ ਮੰਗਾਂ ਨਹੀਂ ਮੰਨਦੀ ਉਹਨਾਂ ਚਿਰ ਮੰਡੀ ਬੰਦਰ ਹੋਊਗੀ ਕੀ ਕੀ ਮੰਗਾਂ ਜੀ ਦੱਸ ਦਿਓ ਮੰਗਾਂ ਸਭ ਤੋਂ ਵੱਡੀ ਮੰਗ ਤਾਂ ਇਹ ਆ ਜੀ ਜੋ ਸਾਡਾ ਕਮਿਸ਼ਨ ਆ ਜੋ ਆਰਤੀਆਂ ਇੱਕ ਆਰਤੀਆ ਆਪਣਾ ਪਰਿਵਾਰ ਚਲਾਉਂਦਾ ਜੋ ਸਾਡਾ ਕਮਿਸ਼ਨ ਸੀ ਉਹ 2.5% ਤੋਂ ਘਟਾ ਕੇ 45-46 ਰੁਪਏ ਕੁਇੰਟਲ ਕਰ ਦਿੱਤਾ ਸਾਡੀ ਮੇਨ ਮੰਗ ਹੈ ਕਿ ਜੋ ਸਾਡਾ ਕਮਿਸ਼ਨ ਸਾਨੂੰ 2.5% ਤੁਸੀਂ ਦਿਨੇ ਉਹ ਜਰੂਰ ਦਿਓ 50 ਕਰੋੜ ਰੁਪਏ ਆਰਤੀਆਂ ਦਾ ਕੇਬੀਐਫ ਤੇ ਐਸਫਸੀਆਈ ਨੇ ਰੋਕਿਆ ਜੋ ਰਿਲੀਜ਼ ਕੀਤਾ ਜਾਵੇ ਹੋਰ ਬਾਕੀ ਲੇਬਰ ਦੀਆਂ ਕੁਝ ਮੰਗਾਂ ਨੇ ਕਿ ਲੇਬਰ ਯੂਨੀਅਨ ਵੀ ਛਾਈ ਤੇ ਗਈ ਹੋਈ ਆ ਸਾਡੇ ਦੇ ਨਾਲ ਸੋ ਸਾਡੀ ਪੰਜਾਬ ਸਰਕਾਰ ਨੂੰ ਮੰਗਾ ਕਿ ਸਾਡੀ ਜੋ ਕਮਿਸ਼ਨ ਦੀ 2.5% ਵਾਲੀ ਮੰਗਾਂ ਨੂੰ ਜਲਦੀ ਤੋਂ ਜਲਦੀ ਪੂਰਾ ਕਰਦਾ ਤੁਹਾਡੇ ਕਿਸੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਜਾਂ ਤੁਸੀਂ ਵੀ ਇਸ ਦਾ ਮਤਲਬ ਆਖੋ ਸਾਡੀ ਜੀ ਪਰਸੋ ਮਾਨਯੋਗ ਚੀਕ ਸੈਕਟਰੀ ਸਾਹਿਬ ਨਾਲ ਵੀ ਮੀਟਿੰਗ ਹੋਈ ਆ ਖੇਤੀਬਾੜੀ ਮੰਤਰੀ ਨਾਲ ਮੀਟਿੰਗ ਹੋਈ ਆ ਕੱਲ ਮਾਨਯੋਗ ਡੀਸੀ ਸਾਹਿਬ ਨਾਲ ਮੀਟਿੰਗ ਗਈ ਆ ਤਾਂ ਸਾਨੂੰ ਤਾਂ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕਿ ਤੁਹਾਡੀਆਂ ਅਸੀਂ ਜਲਦੀ ਤੋਂ ਜਲਦੀ ਮੰਗਾਂ ਪੂਰੀਆਂ ਕਰਕੇ ਅਸੀਂ ਸਟ੍ਰਾਈਕ ਤੜਵਾਵਾਂਗੇ ਸੋ ਸਾਡੀ ਬੇਨਤੀ ਦੁਆਰਾ ਤੁਹਾਡੇ ਚੈਨਲ ਨਾਲ ਲੱਗ ਕੇ ਸਰਕਾਰ ਜਲਦੀ ਤੋਂ ਜਲਦੀ ਸਾਡੀਆਂ ਮੰਗਾਂ ਪੂਰੀਆਂ ਕਰੀਏ ਤਾਂ ਕਿ ਕਿਸਾਨ ਅਸੀਂ ਲੇਬਰ ਸਾਰੇ ਕੰਮਾਂ ਤੇ ਲੱਗੇ ਤਾਂ ਦਾ ਆ ਰਿਹਾ ਜੀ ਬਹੁਤ ਜ਼ਿਆਦਾ ਜਿਹੜੇ ਇਹਦੇ ਨਾਲ ਕਿਸਾਨਾਂ ਨੂੰ ਵੀ ਮੁਸ਼ਕਲ ਹੋ ਮੁਸ਼ਕਿਲ ਕਿਸਾਨਾਂ ਦੇ ਨਾਲ ਸਭ ਤੋਂ ਵੱਡੀ ਮੁਸ਼ਕਲ ਸਾਨੂੰ ਆੜਤੀਆਂ ਨੂੰ ਵੀ ਹੈ ਜੀ ਸਾਡੇ ਜਿਹੜੇ ਸਾਡਾ ਜੋ ਕੀਤਾ ਵਾ ਅਸੀਂ ساری ਜ਼ਿੰਦਗੀ ਅਸੀਂ ਇਸ ਸਿਰਫ ਇਹੀ ਦਿਨਾਂ ਢੀਕਦੇ ਆ ਕਿ ਜਦੋਂ ਕੰਮ ਚੱਲੂਗਾ ਅਸੀਂ ਵੀ ਆਪਣੇ ਦੁੱਖ ਸੁੱਖ ਸਾਰੇ ਇਹਨਾਂ ਦਿਨਾਂ ਦੇ ਸ਼ੁਰੂ ਕਰਨੇ ਆ ਜੀ ਤੋਂ ਸਭ ਤੋਂ ਵੱਡੀ ਦਿੱਕਤ ਤਾਂ ਕਿਸਾਨ ਭਾਈਚਾਰੇ ਨੂੰ ਆ ਰਹੀ ਆ ਸਾਨੂੰ ਆ ਰਹੀ ਆ ਸਾਰੇ ਪੰਜਾਬ ਨੂੰ ਆ ਰਹੀ ਆ ਅੱਜ ਤੋਂ ਤਰੀਕ ਸ਼ੁਰੂ ਥੀ ਗਈ ਹੈ ਨਾ ਜੀ ਅੱਜ ਤੋਂ ਖਰੀਦ ਸ਼ੁਰੂ ਸੀ ਜੀ ਇੱਕ ਤਰੀਕ ਤੋਂ ਤੇ ਅਸੀਂ ਤਾਂ ਇਹ ਜਾਣਦੇ ਆ ਪੰਜਾਬ ਸਰਕਾਰ ਨੂੰ ਵੀ ਜੇ ਸ਼ੈਲਰ ਵਾਲੇ ਨਹੀਂ ਮਾਲ ਭਰਦੇ ਤਾਂ ਪੰਜਾਬ ਸਰਕਾਰ ਆਪਣੇ ਲੈਵਲ ਤੇ ਆਪਣੇ ਇੰਸਪੈਕਟਰਾਂ ਥਰੂ ਮਾਲ ਭਰਾਵੇ ਔਰ ਆਪਣੀ ਕਸਟਡੀ ਚ ਲਵਾ ਲਵੇ ਸਾਨੂੰ ਸ਼ੈਲਰ ਵਾਲਿਆਂ ਦੀ ਸਟ੍ਰਾਈਕ ਨਾਲ ਕੋਈ ਦਿੱਕਤ ਲੈਣ ਦੇ ਨਹੀਂ ਜੀ ਸਾਨੂੰ ਪੰਜਾਬ ਸਰਕਾਰ ਬਾਰਦਾਨਾ ਦੇਵੇ ਉਹਨਾਂ ਦੇ ਖਰੀਦ ਅਧਿਕਾਰੀ ਆ ਕੇ ਖਰੀਦ ਕਰਨ ਅਸੀਂ ਉਹ ਮਾਲ ਭਰ ਕੇ ਪੰਜਾਬ ਸਰਕਾਰ ਆਪਣੀ ਕਸਟਡੀ ਵਿੱਚ ਲਾਲਵੇ ਸਾਨੂੰ ਕੋਈ ਇਸ਼ੂ ਨਹੀਂ ਸਾਡੀ ਸਟ੍ਰਾਈਕ ਦਾ ਕੋਈ ਇਸ਼ੂ ਨਹੀਂ ਸਟ੍ਰਾਈਕ ਕਿੰਨੇ ਸਮੇਂ ਲਈ ਹੈ ਜੀ ਸਟ੍ਰਾਈਕਆਂ ਮਿੱਥੇ ਸਮੇਂ ਲਈ ਹੈ ਜੀ ਬਾਕੀ ਅੱਜ ਸਾਡੇ ਮਾਨਯੋਗ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ ਦੀ ਮੀਟਿੰਗ ਚੱਲ ਰਹੀ ਹੈ ਪੰਜਾਬ ਸਰਕਾਰ ਨਾਲ ਜੇ ਕੋਈ ਨਤੀਜੇ ਆਏਗੇ ਤਾਂ ਭਜਾਉਣ ਤੋਂ ਜੋਰ ਦੱਸਾਂਗੇ ਕਿਸਾਨਾਂ ਨੂੰ 20 ਵੀਰ ਕਿਸਾਨਾਂ ਨੂੰ ਇਹ ਅਪੀਲ ਹੈ ਕਿ ਇਹ ਜੋ ਲੜਾਈ ਆ ਇਹ ਸਾਡੀ ਥੋੜੀ ਕਿਸੇ ਦੀ ਲੜਾਈ ਨਹੀਂ ਇਹ ਸਾਰੇ ਪੰਜਾਬ ਦੀ ਲੜਾਈ ਆ ਸੋ ਜੇ ਆਪਾਂ ਇਕਜੁੱਟ ਰਹਾਂਗੇ ਤਾਂ ਅਸੀਂ ਲੜਾਈ ਨੂੰ ਲੜ ਸਕਦੇ ਹਾਂ ਧੰਨਵਾਦ ਪ੍ਰਧਾਨ ਜੀ ਅੱਜ ਦੀ ਮੀਟਿੰਗ ਦਾ ਕੀ ਮਕਸਦ ਹੈ ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀ ਹੋ ਸੀਗੀ ਕਿਉਂਕਿ ਅੱਜ ਤੋਂ ਜਿਹੜੀ ਹੈਗੀ ਆ ਸਾਨੂੰ ਪੰਜਾਬ ਦੇ ਫੈਡਰੇਸ਼ਨ ਆਫ ਆਰਟੀਸਟਸ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ ਵੱਲੋਂ ਸਟ੍ਰਾਈਕ ਦੀ ਕਾਲ ਕੀਤੀ ਗਈ ਸੀ ਉਸ ਸਬੰਧ ਦੇ ਵਿੱਚ ਅਸੀਂ ਮੀਟਿੰਗ ਕੀਤੀ ਸੀ ਔਰ ਉਸ ਸਬੰਧ ਦੇ ਸਾਰੇ ਆਰਟੀਸਟ ਨੇ ਕਨਵੇ ਕੀਤਾ ਸੀ ਕਿ ਅੱਜ ਤੋਂ ਜਿਹੜੇ ਮੰਡੀਆਂ ਦੇ ਵਿੱਚ ਪੂਰਨ ਰੂਪ ਦੇ ਵਿੱਚ ਹੜਤਾਲ ਰੱਖੀ ਜਾਊਗੀ ਕੋਈ ਮਾਲ ਨਾ ਤੋਲਿਆ ਜਾਊਗਾ ਨਾ ਲਾਇਆ ਜਾਊਗਾ ਕਿਉਂਕਿ ਨਾਲ ਲੇਬਰ ਦੀ ਇਹਦਾ ਨੁਕਸਾਨ ਤਾਂ ਬਹੁਤ ਹੋਊਗਾ ਜੀ ਕਿਸਾਨਾਂ ਨੂੰ ਦੇਖੋ ਨੁਕਸਾਨ ਤਾਂ ਹੈਗਾ ਪਰ ਅਸੀਂ ਤਾਂ ਪਿਛਲੇ ਦਿਨਾਂ ਦੇ ਵਿੱਚ ਮੀਟਿੰਗਾਂ ਵੀ ਕਰਕੇ ਆਏ ਆ ਸਰਕਾਰ ਨਾਲ ਵੀ ਕਰਕੇ ਆਏ ਆ ਅਧਿਕਾਰੀਆਂ ਨਾਲ ਵੀ ਰੋਜ਼ ਮੀਟਿੰਗ ਹੁੰਦੀ ਹੈ ਪਰ ਸਰਕਾਰ ਸਿਰਫ ਪ੍ਰੋਸੇ ਤੋਂ ਇਲਾਵਾ ਕੋਈ ਐਸੀ ਲਿਖਤੀ assurance ਜੜਾ ਮੰਗਦੇ ਆ ਉਹ ਨਹੀਂ ਦਿੱਤਾ ਜਾ ਰਿਹਾ ਇਸ ਸਮੇਂ ਵੀ ਚੰਡੀਗੜ੍ਹ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਵਿਜੇ ਕਾਲਾ ਰਾਜ ਜੀ ਜਿਹੜੀ ਮੀਟਿੰਗ ਹੈ ਪ੍ਰਕੂਰਮੈਂਟ ਅਜੰਸੀ ਨਾਲ ਚੱਲ ਰਹੀ ਹੈ ਉਮੀਦ ਕਰਦੇ ਆ ਸ਼ਾਇਦ ਸ਼ਾਮ ਤੱਕ ਕੋਈ ਫਲ ਨਿਕਲੇ ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਤੀ ਕਰਦੇ ਆ ਕਿ ਆਪ ਇਸ ਮਸਲੇ ਦੇ ਵਿੱਚ ਪੈ ਕੇ ਇਸ ਮਸਲੇ ਨੂੰ ਜਿਹੜਾ ਹੈਗਾ ਹੱਲ ਕਰਨ ਕਿ ਕਿ ਕਿਸਾਨ ਔਰ ਆੜਤੀਆ ਮਜ਼ਦੂਰ ਔਰ ਛੇਲਰ ਵਾਲਾ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਇਸ ਸਮੇਂ ਹੋ ਰਿਹਾ ਹੈ ਕਿਉਂਕਿ ਅਗਰ ਸਰਕਾਰ ਭਾਅ ਵੀ ਲਾ ਦਿੰਦੀ ਹੈ ਮਾਲ ਭਰਿਆ ਵੀ ਜਾਂਦਾ ਪਰ ਉਹ ਚੁਕਾ ਕੇ ਲਾਉਣਾ ਕਿੱਥੇ ਹੈ ਇਹ ਸਭ ਤੋਂ ਵੱਡੀ ਸਮੱਸਿਆ ਕਿਉਂਕਿ ਸਪੇਸ ਅੱਗੇ ਹੈ ਨਹੀਂ ਜ਼ਰੂਰ ਤਾਂ ਵੀ ਸਪੇਸ ਦਾ ਇਜਤਿਹਾਰ ਸਰਕਾਰ ਜਿਹੜਾ ਕਰੇ ਅੱਜ ਇੱਕ ਤਰੀਕਾ ਜੀ ਅੱਜ ਤੋਂ ਸ਼ੁਰੂਆਤ ਹੋਣੀ ਸੀਗੀ ਪਰ ਸਟ੍ਰਾਈਕ ਤੇ ਕਿੰਨੇ ਸਮੇਂ ਲਈ ਸਟ੍ਰਾਈਕ ਚੱਲੇਗੀ ਜਿਹੜੀ ਸਟ੍ਰਾਈਕ ਹੈ ਅਣਮਿੱਥੇ ਸਮੇਂ ਦੀ ਹੈ ਮਜ਼ਦੂਰ ਵੀ ਨੇ ਕਿੰਨੇ ਕਿੰਨੇ ਬਿਲਕੁਲ ਜਿਹੜੀ ਸਾਰਾ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਵੱਡਾ ਨੁਕਸਾਨ ਸਾਰ ਸ਼ੈਲਰ ਵਾਲਿਆਂ ਦਾ ਵੀ ਹੈ ਔਰ ਮਜ਼ਦੂਰਾਂ ਦਾ ਵੀ ਜਿਹੜੇ ਪ੍ਰਵਾਸੀ ਮਜ਼ਦੂਰੇ ਵਿਚਾਰੇ ਬਿਹਾਰ ਤੋਂ ਕੋਜੂਪੀ ਤੋਂ ਕਿਤੋਂ ਆ ਕੇ ਇੱਥੇ ਬੈਠਾ ਹੈ ਔਰ ਹੜਤਾਲ ਤੇ ਹੋਣ ਕਾਰਨ ਉਹ ਵੀ ਵਿਚਾਰੇ ਕੰਮ ਨਹੀਂ ਕਰ ਰਹੇ ਕੀ ਲੱਗਦਾ ਵੀ ਤੁਹਾਨੂੰ ਕੀ ਤੁਹਾਨੂੰ ਕੁਝ ਫੈਸਲੇ ਦੀ ਉਮੀਦ ਹੈ ਕੀ ਲੱਗਦਾ ਕੀ ਆਏਗਾ ਇਸ ਸਮੇ ਵੀ ਦੇਖੋ ਆਪਾਂ ਹਮੇਸ਼ਾ ਦੇਖੋ ਭਰੋਸਾ ਦਾ ਭਰੋਸਾ ਦਾ ਰੱਖਣਾ ਹੀ ਪੈਂਦਾ ਔਰ ਜਿਹੜਾ ਹੈਗਾ ਇਹ ਤਾਂ ਜ਼ਰੂਰੀ ਆ ਇਸੇ ਹੀ ਆਪਣਾ ਅਗਾਜ ਕੋਲ ਮੀਟਿੰਗ ਵੀ ਚੱਲ ਰਹੀ ਹੈ ਜਿਹੜੀ ਇਸ ਸਮੇ ਚੰਡੀਗੜ੍ਹ ਦੇ ਵਿੱਚ ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ ਉਹਨਾਂ ਦੀ ਮੀਟਿੰਗ ਜਿਹੜੀ ਇਸ ਸਮੇ ਚੱਲ ਰਹੀ ਹੈ ਔਰ ਦੇਖਦੇ ਆ ਸ਼ਾਮ ਤੱਕ ਸ਼ਾਇਦ ਗੁਰੂ ਮਹਾਰਾਜ ਦੀ ਕਿਰਪਾ ਹੋ ਜੇ ਕੋਈ ਹੱਲ ਨਿਕਲ ਆਵੇ ਕਿਉਂਕਿ 1 ਵਜੇ ਜਿਹੜੀ ਇਸ ਸਮੇਂ ਖਬਰ ਆਈ ਕੋਈ ਸੀਐਮ ਸਾਹਿਬ ਨੇ ਮੀਟਿੰਗ ਜਿਹੜੀ ਸਾਡੇ ਸੱਦੇ ਸਦੀ ਹੈ ਤੁਹਾਡਾ ਨਾਂ ਕੀ ਹੈ ਜੀ ਮੇਰਾ ਨਾਮ ਸਾਧੂ ਸਿੰਘ ਹੈ ਕਿਹੜੇ ਪਿੰਡ ਤੋਂ ਆਏ ਜੀ ਵੇਟੇਹੜੇ ਤੋਂ ਆਇਆ ਜੀ ਵੇਟੇਹੜੋਂ ਤੋਂ ਜੀ ਹਾਂਜੀ ਤੇ ਕਦੋਂ ਦੇ ਆਏ ਤੁਸੀਂ ਪਰਸੋ ਦੇ ਆਏ ਆ ਜੀ ਅੱਛਾ ਜੀ ਕੀ ਲੱਗ ਰਿਹਾ ਤੁਹਾਨੂੰ ਤੁਹਾਡਾ ਚੱਕ ਨਹੀਂ ਹੋਇਆ ਜੀ ਕੱਕ ਨਹੀਂ ਜੀ ਹੋਇਆ ਕੀ ਕਾਰਨ ਹੈ ਕੋਈ ਹੜਤਾਲ ਚੱਲ ਰਹੀ ਹੈ ਠੀਕ ਹੈ ਜੀ ਹੜਤਾਲ ਕਰਕੇ ਅਸੀਂ ਤਾਂ ਪਰੇਸ਼ਾਨ ਬਹੁਤ ਹੁੰਨੇ ਆ ਜੀ ਅੱਛਾ ਜੀ ਬੜੀ ਊਮਰ ਆ ਇਹ ਹੋਣੇ ਸੇ ਨਹੀਂ ਬੰਦੇ ਤਾਂ ਵੀ ਔਖਾ ਹਾਂ ਰਾਖੀ ਵੀ ਬੈਠਣਾ ਪੈਂਦਾ ਜੀ ਕਿੰਨਾ ਕਾ ਜੀ ਤੁਹਾਡਾ ਇਹ ਖੇਤਾਂ ਦੀ ਫਸਲ ਲੈ ਕੇ ਆਇਆ ਇਹ ਜੀ ਮੇਰੀ ਤਾਂ ਇੱਕ ਟਰੇਲੀ ਆ ਬਾਕੀ ਹੋਰਾਂ ਦੀਆਂ ਨੇ ਅੱਛਾ ਜੀ ਹਾਂ ਜੀ ਕੋਈ ਪ੍ਰਚਾਨ ਹੋ ਰਹੇ ਹੋਰੇ ਬੈਠੇ ਅਜੇ ਸਾਰਿਆਂ ਦੇ ਔਕ ਨੇ ਪਈ ਆ ਜੀ ਕੁਝ ਨਹੀਂ ਵਿਕ ਰਹੇ ਬਾਸਪਤੀ ਦੇ ਵੇਚੀ ਸੀ ਥੋੜੀ ਉਹ ਚੱਕੀ ਗਈ ਸੀ ਸਰਕਾਰ ਨੂੰ ਕੀ ਅਪੀਲ ਕਰੋਗੇ ਸਰਕਾਰ ਨੂੰ ਹੀ ਬੇਨਤੀ ਆ ਵੀ ਸਾਡਾ ਧੋਨਾ ਚੱਕਿਆ ਜਾ ਵੇਨ ਜੀ ਤੁਹਾਡਾ ਚੰਦਰ ਸਿੰਘ ਜੀ ਕਿਹੜੇ ਪਿੰਡ ਦੇ ਹੋ ਛੇਰੀਆਂ ਇਹ ਫਸਲ ਲੈ ਗਏ ਸੀ ਫਸਲ ਲੈ ਕੇ ਕਿਤੇ ਕਿਤੇ ਹੈ ਫਸਲ ਨਾ ਜੀ ਪੌਵੇ ਖੜੀਆਂ ਟਰਾਲੀਆਂ ਭਰੀਆਂ ਪਰ ਅੱਜ ਤੱਕ ਇੱਕ ਤਰੀਕ ਤੋਂ ਟੱਕਣ ਆਉਂਦਾ ਸੀਗਾ 38 48 ਤੇ ਚੱਲ ਰਹੇ ਨੇ ਕੀ ਕਹੂੰਗਾ ਟਰਾਲੀਆਂ ਭਰੀਆਂ ਖੜੀਆਂ ਨੇ ਕਾਰਨ ਕੀ ਹੋਇਆ ਵੀ ਨਹੀਂ ਚੱਲ ਰਿਹਾ ਹਾਂ ਬਾਈ ਜੀ ਹੜਤਾਲ ਕਰੀ ਆ ਹੜਤਾਲ ਕੀ ਮੰਗ ਕਰਦੇ ਤੁਸੀਂ ਹੁਣ ਹਾਂਜੀ ਕੀ ਮੰਗ ਮੰਗ ਇਹ ਤਾਂ ਕਹਿੰਦੇ ਸਾਡਾ ਮਾਲ ਵਾਜਦਾ ਕਹਿੰਦੇ ਲਿਆਓ ਮਾਲ ਆਉਂਦਾ ਭਰ ਦਾਂਗੇ ਅੱਛਾ ਹੈ ਇੱਥੇ ਹੜਤਾਲ ਕਰੀ ਬੈਠੇ ਆ ਕਿੰਨੇ ਦਿਨ ਤੋਂ ਹੈ ਤੁਸੀਂ ਆਏ ਹੋ ਅੱਜ ਆਇਆ ਜੀ ਅੱਜ ਆਇਆ ਹੈ ਕੀ ਕਹੋਗੇ ਜੀ ਸਰਕਾਰ ਨੂੰ ਬਈ ਉਹ ਕਹਿੰਦੇ ਜੀ ਮਾਜ ਜਾਂਦਾ ਹੀ ਬਿਕੂਗਾ ਤੇ ਇੱਥੇ ਇੱਥੇ ਤਾਰ ਕਰੀ ਬਥੇ